ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੁਸੀਂ ਦੇਖ ਰਹੇ ਹੋ ਅੱਜ ਆਪਾਂ ਕੁੰਡਾ ਸੋਟਾ ਚੱਕਿਆ ਹੋਇਆ ਵਾ ਤੇ ਆਪਾਂ ਅੱਜ ਬਣਾ ਰਹੇ ਹਾਂ ਚਟਨੀ। ਚਟਨੀ ਆਪਾਂ ਬਣਾਵਾਂਗੇ ਸੂੰਗਰਿਆਂ ਦੀ। ਸਰਦੀਆਂ ਦੇ ਦਿਨਾਂ ਵਿੱਚ ਸੂੰਗਰਿਆਂ ਦੀ ਚਟਨੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਏ। ਤੇ ਇੱਥੇ ਆਪਾਂ ਸੂੰਗਰੇ ਬਾਜ਼ਾਰ ਤੋਂ ਲਿਆਂਦੇ ਸੀ, ਆਪਣੇ ਹਲੇ ਹੋਏ ਨਹੀਂਗੇ। ਆਪਾਂ ਵੈਸੇ ਮੂੰਗਰਿਆਂ ਦੀ ਬਣਾਉਂਦੇ ਹੁੰਦੇ ਆ, ਦਿਲ ਕਰਦਾ ਸੀ ਆਪਾਂ ਸੂੰਗਰੇ ਲੈ ਆਂਦੇ। ਮੈਂ ਪਹਿਲਾਂ ਵੀਡੀਓ ਪਾਈਆਂ ਹੋਈਆਂ ਮੂੰਗਰਿਆਂ ਦੀ ਚਟਨੀ ਦੀਆਂ ਪਾਈਆਂ ਹੋਈਆਂ। ਤੇ ਇਹਨਾਂ ਨੂੰ ਨਾ ਆਪਾਂ ਚੰਗੀ ਤਰ੍ਹਾਂ ਦੇ ਨਾਲ ਡੁੰਗ ਲਵਾਂਗੇ ਤੇ ਨਾਲ ਹੀ ਆਪਾਂ ਹਰੀਆਂ ਮਿਰਚਾਂ ਰੱਖੀਆਂ ਹੋਈਆਂ।
ਉਹ ਜੇ ਵਿਖਾਇਆ ਤਾਂ ਫੋਟੋ ਨਹੀਂ ਪੈਣੀ।
ਤੇ ਸੂੰਗਰੇ ਆਪਾਂ ਚੰਗੀ ਤਰ੍ਹਾਂ ਦੇ ਨਾਲ ਡੁੰਗ ਲਏ ਨੇ ਤੇ ਚੰਗੀ ਤਰ੍ਹਾਂ ਨਾਲ ਧੋ ਕੇ ਰੱਖ ਲਏ ਨੇ। ਹਰੀਆਂ ਮਿਰਚਾਂ ਵੀ ਧੋ ਲਈਆਂ ਤੇ ਇੱਕ ਆਪਾਂ ਟਮਾਟਰ ਲਿਆ ਤੇ ਇੱਧਰ ਕੁੰਡਾ ਸੋਟਾ ਵੀ ਆਪਾਂ ਧੋ ਕੇ ਰੱਖ ਲਿਆ। ਤੇ ਸਭ ਤੋਂ ਪਹਿਲਾਂ ਆਪਾਂ ਹਰੀਆਂ ਮਿਰਚਾਂ ਜਿਹੜੀਆਂ ਕੁੰਡੇ ਦੇ ਵਿੱਚ ਪਾ ਕੇ ਕੁੱਟ ਲਵਾਂਗੇ। ਦੋਸਤੋ, ਅਗਰ ਤੁਸੀਂ ਇਹ ਵਾਲੀ ਚਟਨੀ ਨਹੀਂ ਕਦੇ ਬਣਾ ਕੇ ਖਾਧੀ, ਤੁਸੀਂ ਜ਼ਰੂਰ ਬਣਾ ਕੇ ਖਾ ਕੇ ਵੇਖਿਓ ਜੋ ਬਹੁਤ ਹੀ ਟੇਸਟੀ ਲੱਗਦੀ ਹੈ। ਤੇ ਇਹ ਵਾਲੀ ਚਟਨੀ ਦਹੀਂ ਦੇ ਨਾਲ ਸਰਦੀਆਂ ਦੇ ਵਿੱਚ ਖਾਈਏ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਬਾਕੀ ਸਾਗ ਨਾਲ, ਸਬਜ਼ੀ ਨਾਲ ਵੀ ਇਹਦਾ ਵੱਖਰਾ ਹੀ ਸਵਾਦ ਹੁੰਦਾ ਹੈ। ਤੇ ਜੇ ਚਟਨੀ ਨੂੰ ਆਪਾਂ ਕੁੰਡੇ ਸੋਟੇ ਦੇ ਨਾਲ ਰਗੜ ਲਈਏ ਤਾਂ ਇਸ ਦਾ ਜਿਹੜਾ ਟੇਸਟ ਆ ਹੋਰ ਵੀ ਦੁੱਗਣਾ ਹੋ ਜਾਂਦਾ ਵਾ। ਤੇ ਮਿਰਚਾਂ ਨੂੰ ਨਮਕ ਪਾ ਕੇ ਆਪਾਂ ਕੁੱਟ ਲਵਾਂਗੇ ਚੰਗੀ ਤਰ੍ਹਾਂ ਦੇ ਨਾਲ, ਕਿਉਂਕਿ ਨਮਕ ਪਾਉਣ ਦੇ ਨਾਲ ਮਿਰਚਾਂ ਬਹੁਤ ਜਲਦੀ ਨਾਲ ਪੀਸੀਆਂ ਜਾਂਦੀਆਂ ਨੇ, ਬਾਕੀ ਲਵੀਆਂ ਹੀ ਨੇ। ਇਸ ਤਰ੍ਹਾਂ ਦੇ ਨਾਲ ਇਹਦੇ ਜਿਹੜੇ ਬੀਜ ਵੀ ਉਹ ਵੀ ਚੰਗੀ ਤਰ੍ਹਾਂ ਦੇ ਨਾਲ ਪੀਸੇ ਜਾਂਦੇ ਨੇ।
ਲੈ ਫੜ, ਤੇਰਾ ਕੁਛ ਨਹੀਂ ਹੋਣਾ, ਤੇਰਾ ਕੁਛ ਨਹੀਂ ਹੋਣਾ।
ਮਿਰਚਾਂ ਨੂੰ ਜਿੰਨਾ ਚਿਰ ਆਪਾਂ ਚੰਗੀ ਤਰ੍ਹਾਂ ਦੇ ਨਾਲ ਰਗੜੀ ਨਾ, ਉਨਾ ਚਿਰ ਚਟਨੀ ਖਾਣ ਦਾ ਜਿਹੜਾ ਟੇਸਟ ਵਧੀਆ ਲੱਗਦਾ ਹੀ ਨਹੀਂ, ਚਟਨੀ ਖਾਣ ਦਾ ਨਜ਼ਾਰਾ ਹੀ ਨਹੀਂ ਆਉਂਦਾ ਗਾ ਜੇ ਚੰਗੀ ਤਰ੍ਹਾਂ ਦੇ ਨਾਲ ਮਿਰਚਾਂ ਨਾ ਰਗੜੀਆਂ ਗਈਆਂ ਹੋਣ। ਤਾਂ ਦੇਖੋ ਮਿਰਚਾਂ ਦੇ ਬੀਜ ਵੀ ਚੰਗੀ ਤਰ੍ਹਾਂ ਦੇ ਨਾਲ ਮਰ ਗਏ ਨੇ, ਬਿਲਕੁਲ ਇੱਕ ਮਿੱਕ ਹੋ ਗਈਆਂ ਨੇ।
ਮੂੰਗਰੇ ਬਣੇ ਉਹ ਜ਼ੂਮ ਕੀਤੀ ਮੜੀ।
ਤੇ ਨਮਕ ਆਪਾਂ ਟੇਸਟ ਦੇ ਅਕੋਰਡਿੰਗ ਹੀ ਪਾਇਆ ਸੀ। ਹੁਣ ਆਪਾਂ ਇਸ ਦੇ ਵਿੱਚ ਸੂੰਗਰੇ ਕੱਟ ਲਵਾਂਗੇ। ਇਸ ਤਰ੍ਹਾਂ ਦੇ ਨਾਲ ਤੁਸੀਂ ਕੱਟ ਲੈਣੇ ਆ।
ਇਹ ਲੰਬੇ ਲੰਬੇ ਸੂੰਗਰੇ ਆ ਨਾ।
ਸੂੰਗਰੇ। ਨਹੀਂ।
ਉਹ ਫੋਟੋ ਲਾ ਦੇਣੀ, ਮੂੰਹ ਵਿਖਾ ਕੇ ਕੀ ਕਰਨਾ।
ਹਾਂਜੀ, ਦੇਖੋ ਸੂੰਗਰੇ ਆਪਾਂ ਜਿਹੜੇ ਸਾਰੇ ਕੱਟ ਲਏ ਨੇ ਤੇ ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਦੇ ਨਾਲ ਹੀ ਹੁਣ ਚੰਗੀ ਤਰ੍ਹਾਂ ਦੇ ਨਾਲ ਕੁੱਟ ਲਵਾਂਗੇ।
ਕਰਦਾ ਬੰਦ।
ਜਿੰਨਾ ਟਾਈਮ ਤੱਕ ਇਹ ਬਰੀਕ ਨਹੀਂ ਹੋ ਜਾਂਦੀ, ਉਨਾ ਟਾਈਮ ਤੱਕ ਆਪਾਂ ਕੁੱਟਾਂਗੇ।
2 ਮਿੰਟ 42 ਮਿੰਟ ਦੀ ਹੋ ਗਈ। 42 ਸੈਕਿੰਡ ਦੀ ਖੈਰ ਆਪਾਂ ਬਣਾ।
ਕਰਦੇ ਉੱਤੋਂ 4 ਸੈਕਿੰਡ
ਕੁੰਡਾ ਘੋਟਣਾ ਬੋਲਦਾ।
ਮੈਂ ਤਾਂ ਡੱਬੂ ਦਿਖਾਈ। ਚਲ ਬਸ ਠੀਕ ਆ।
ਹਾਂਜੀ, ਜਿਹੜੇ ਸੂੰਗਰੇ ਨੇ ਕਾਫੀ ਹੱਦ ਤੱਕ ਆਪਣੇ ਕੁੱਟੇ ਗਏ ਨੇ ਤੇ ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਅਨਾਰਦਾਨਾ ਪਾਊਡਰ। ਤੁਹਾਡੇ ਕੋਲੇ ਸਾਬਤ ਅਨਾਰਦਾਨਾ ਪਿਆ ਤਾਂ ਤੁਸੀਂ ਉਹ ਵੀ ਉਸ ਨੂੰ ਸਭ ਤੋਂ ਪਹਿਲਾਂ ਪਾ ਕੇ ਪੀਸ ਲੈਣਾ ਵਾ, ਜਦੋਂ ਆਪਾਂ ਮਿਰਚਾਂ ਦੇ ਨਾਲ ਹੀ ਕੁੱਟ ਲੈਣਾ। ਤੇ ਤੁਹਾਡੇ ਕੋਲ ਪਾਊਡਰ ਹੈਗਾ ਤੁਸੀਂ ਬਾਅਦ ਵਿੱਚ ਪਾ ਲੈਣਾ। ਤੇ ਹੁਣ ਆਪਾਂ ਅਨਾਰਦਾਨਾ ਪਾਊਡਰ ਵੀ ਆਪਾਂ ਇੱਕ ਚਮਚ ਦੇ ਕਰੀਬ ਹੀ ਪਾਇਆ ਤੇ ਇਸ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਆਪਾਂ ਹੁਣ ਕੁੱਟ ਲਵਾਂਗੇ। ਹਾਂਜੀ, ਅਨਾਰਦਾਨਾ ਤੇ ਜਿਹੜੇ ਸੂੰਗਰੇ ਨੇ ਚੰਗੀ ਤਰ੍ਹਾਂ ਦੇ ਨਾਲ ਕੁੱਟੇ ਗਏ ਨੇ ਤੇ ਹੁਣ ਲਾਸਟ ਸਟੇਜ ਤੇ ਆ ਕੇ ਆਪਾਂ ਇਸ ਦੇ ਵਿੱਚ ਪਾ ਰਹੇ ਹਾਂ ਟਮਾਟਰ ਬਰੀਕ ਬਰੀਕ ਕੱਟ ਕੇ। ਤੁਸੀਂ ਚਾਹੋ ਤਾਂ ਪਿਆਜ਼ ਵੀ ਇਸ ਦੇ ਵਿੱਚ ਪਾ ਸਕਦੇ ਹੋ, ਪਿਆਜ਼ ਪਾ ਕੇ ਵੀ ਇਹ ਵਾਲੀ ਚਟਨੀ ਤੁਸੀਂ ਰੈਡੀ ਕਰ ਸਕਦੇ ਹੋ। ਮੈਂ ਅੱਜ ਪਿਆਜ਼ ਅਵੋਇਡ ਕਰਿਆ, ਮੈਨੂੰ ਹਰਾ ਪਿਆਜ਼ ਚੰਗਾ ਲੱਗਦਾ, ਹਰਾ ਪਿਆਜ਼ ਮੇਰੇ ਕੋਲ ਹੈ ਨਹੀਂ ਸੀ ਤਾਂ ਕਰਕੇ ਮੈਂ ਉਹ ਨਹੀਂ ਪਾਇਆ ਦੂਸਰਾ ਵਾਲਾ ਪਿਆਜ਼। ਤੁਸੀਂ ਹਰਾ ਪਿਆਜ਼ ਪਾ ਕੇ ਵੀ ਚਟਨੀ ਬਣਾ ਸਕਦੇ ਹੋ, ਅਗਰ ਉਹ ਨਹੀਂ ਪਾਉਣਾ ਦੂਸਰਾ ਪਿਆਜ਼ ਪਾ ਕੇ ਵੀ ਚਟਨੀ ਬਣਾ ਸਕਦੇ ਹੋ। ਤੇ ਹੁਣ ਟਮਾਟਰ ਪਾ ਕੇ, ਟਮਾਟਰ ਮੈਂ ਅੱਧਾ ਹੀ ਇਸ ਦੇ ਵਿੱਚ ਪਾਇਆ ਵਾ। ਹੁਣ ਟਮਾਟਰ ਪਾ ਕੇ ਆਪਾਂ ਇਸ ਨੂੰ ਸਲੋਲੀ ਸਲੋਲੀ ਆਪਾਂ ਇਸ ਨੂੰ ਕੁੱਟ ਲਵਾਂਗੇ, ਕਿਉਂਕਿ ਇਹ ਹੁਣ ਇੱਥੇ ਬਚਾਉਣਾ ਵਾ। ਜਿਹੜਾ ਟਮਾਟਰ ਦੇ ਪਾਣੀ ਦਾ ਛਿੱਟਾ ਹੁੰਦਾ ਤੁਹਾਡੀ ਅੱਖ ਦੇ ਵਿੱਚ ਪੈ ਸਕਦਾ, ਮੇਰੀ ਅੱਖ ਦੇ ਵਿੱਚ ਪੈ ਗਿਆ ਸੀ। ਤੁਸੀਂ ਬਹੁਤ ਹੀ ਸਾਵਧਾਨੀ ਦੇ ਨਾਲ ਇਹ ਵਾਲੀ ਚਟਨੀ ਬਣਾਉਣੀ ਹੈ ਜਦੋਂ ਟਮਾਟਰ ਪਾ ਲਿਆ ਤਾਂ। ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਪਸੰਦ ਆਈ ਹੋਊਗੀ। ਅਗਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣਾ ਤੇ ਨਾਲ ਵਾਲੀ ਬੈਲ ਦਬਾਉਣਾ ਨਾ ਭੁੱਲਣਾ ਤਾਂ ਜੋ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਚਟਨੀ ਆਪਣੀ ਬਿਲਕੁਲ ਹੋ ਗਈ ਹੈ ਰੈਡੀ, ਤੁਸੀਂ ਵੀ ਖਾਇਓ ਬਣਾ ਕੇ ਤੇ ਦੱਸਿਓ।